ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ 7 ਪੰਜਾਬ ਦੇ ਨੌਜਵਾਨ ਜਿਹੜੇ ਕਿ ਤਾਜਿਕਿਸਤਾਨ ਫਸ ਗਏ ਸੀ ਔਰ ਉਹਨਾਂ ਦਾ ਵੀਡੀਓ ਆਇਆ ਅਜੇ 10 ਕੁ ਦਿਨ ਪਹਿਲਾਂ ਹੀ, ਹਫ਼ਤਾ ਪਹਿਲੇ ਹੀ, ਕਿ ਬੜੇ ਹੀ ਮਾੜੇ ਹਾਲਾਤਾਂ ਵਿੱਚ ਉੱਥੇ ਉਹਨਾਂ ਨੂੰ ਏਜੰਟ ਨੇ ਗਏ, ਉਹ ਵਿਚਾਰੇ ਟਰੱਕ ਡਰਾਈਵਿੰਗ ਕਰਨ, ਨੌਕਰੀ ਕਰਨ ਗਏ, ਲੇਕਿਨ ਉਹਨਾਂ ਨੂੰ ਸਫਾਈ ਕਰਨ ਲਾ ਦਿੱਤਾ ਔਰ ਰੋਟੀ ਪਾਣੀ ਦੀ ਵੀ ਬਹੁਤ ਦਿੱਕਤ ਆ ਰਹੀ ਸੀ, ਰਹਿਣ ਦੀ ਵੀ ਦਿੱਕਤ ਆ ਰਹੀ, ਤੇ ਉਹਨਾਂ ਨੇ ਮਰਸੀ ਅਪੀਲ ਪਾਈ ਵੀ ਸਾਨੂੰ ਵਾਪਸ ਮੰਗਾਓ। ਤੇ ਉਹ ਟਰੈਵਲ ਏਜੰਟ ਉਹਨਾਂ ਦਾ ਫੋਨ ਨਹੀਂ ਚੱਕ ਰਿਹਾ ਸੀ, ਲੇਕਿਨ ਫਿਰ ਵੀ ਅਸੀਂ ਉਹਨਾਂ ਦੀ ਗੂਗਲ ਲੋਕੇਸ਼ਨ ਚੈੱਕ ਕੀਤੀ, ਫਿਰ ਇੰਡੀਅਨ ਐਮਬੈਸੀ ਨੂੰ ਕੰਟੈਕਟ ਕੀਤਾ, ਕਾਉਂਸਲਰ ਐਕਸੈਸ ਦਿਲਵਾਈ ਤੇ ਉਹ ਸਾਰਾ ਉਹਨਾਂ ਦਾ ਅਰੇਂਜਮੈਂਟ ਕੀਤਾ ਤੇ ਅੱਜ ਉਹ 2:30 ਵਜੇ ਉੱਥੋਂ ਵਾਪਸ ਦਿੱਲੀ ਪਰਤ ਆਏ ਨੇ। ਸੋ ਸੁੱਖੀ ਸਾਂਦੀ ਆ ਗਏ ਨੇ। ਤੇ ਅੱਗੋਂ ਅਸੀਂ ਉਹਨਾਂ ਨੂੰ ਅਪੀਲ ਵੀ ਕੀਤੀ ਹੈ ਕਿ ਬਈ ਪੂਰਾ ਪਹਿਲੇ ਚੈੱਕ ਕਰਕੇ ਜਾਣਾ ਚਾਹੀਦਾ ਕਿ ਉੱਥੇ ਜਿਹੜਾ EMPLOYER ਹੈ ਉਹਦੀ ਕ੍ਰੈਡੀਬਿਲਿਟੀ ਕੀ ਹੈ। ਲੇਕਿਨ ਬਹੁਤ ਮੰਦਭਾਗੀਆਂ ਘਟਨਾ ਪੰਜਾਬ ਦੇ ਵਿੱਚ ਇੱਦਾਂ ਦੀਆਂ ਰੋਜ਼ ਹੋ ਰਹੀਆਂ ਸੀ। 100 ਮੇਰੇ ਖਿਆਲ 80 82 ਯੂਥ ਨੂੰ, ਆਪਣੇ ਭਰਾਵਾਂ ਨੂੰ, ਖਾਸ ਕਰਕੇ ਓਮਾਨ 'ਚੋਂ ਅਸੀਂ ਤਕਰੀਬਨ 85 ਭੈਣਾਂ ਨੂੰ ਉੱਥੋਂ ਵੀ ਕਢਵਾਇਆ। ਤੇ ਹੁਣ ਅਸੀਂ ਇਹਨਾਂ ਨੂੰ ਬੇਨਤੀ ਕੀਤੀ, ਅਸੀਂ ਕਿਹਾ, ਆਫਰ ਕੀਤੀ ਹੈ ਕਿ ਅਸੀਂ ਜਿਹੜੇ ਵੀ ਸਾਡੇ ਸਕਿੱਲ ਸੈਂਟਰ ਚੱਲ ਰਹੇ ਨੇ ਉੱਥੇ ਇਹਨਾਂ ਨੂੰ ਫ੍ਰੀ ਸਕਿਲਿੰਗ ਕਰਾ ਕੇ ਇਹਨਾਂ ਨੂੰ ਅਸੀਂ ਪੰਜਾਬ ਦੇ ਵਿੱਚ ਹੀ ਨੌਕਰੀਆਂ ਲਵਾਵਾਂਗੇ ਜਾਂ ਆਪਣਾ ਕੋਈ ਕੰਮ ਕਰਨਾ ਸ਼ੁਰੂ ਕਰਨ। ਅਸੀਂ ਉਹ ਸਟਾਰਟਅਪ ਵੀ ਸਪੋਰਟ ਕਰ ਰਹੇ ਹਾਂ। ਲੁਧਿਆਣਾ ਸਾਡਾ ਇਨਕੂਬੇਸ਼ਨ ਸੈਂਟਰ ਹੈ ਤੇ ਇਹਨਾਂ ਨੂੰ ਇੱਥੇ ਹੀ ਆਪਾਂ ਰੋਜ਼ਗਾਰ ਦਿਲਵਾਵਾਂਗੇ ਜਾਂ ਆਪਣਾ ਕੰਮ ਟ੍ਰੇਨਿੰਗ ਦਵਾ ਕੇ ਸ਼ੁਰੂ ਕਰਾਵਾਂਗੇ।